ਸੁਖਬੀਰ ਸਿੰਘ ਬਾਦਲ ਦਾ ਜਿਹੜਾ ਧੜਾ ਮੰਨਿਆ ਜਾਂਦਾ ਹੈ, ਸ਼ਿਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਉਹਦੇ ਵਿੱਚ ਹੁਣ ਇੱਕ ਅਲੱਗਾ ਪੱਧਰ ਦੀ ਬਗਾਵਤ ਸ਼ੁਰੂ ਹੋ ਗਈ ਹੈ। ਇਸ ਬਗਾਵਤ ਨੂੰ ਉਹ ਬਗਾਵਤ ਨਾ ਸਮਝਿਆ ਜਾਵੇ ਜਿਹੜੀ ਬੀਬੀ ਜਗੀਰ ਕੌਰ ਔਰ ਬਾਕੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰਾਂ ਨੇ ਕੀਤੀ ਸੀ। ਉਹ ਬਗਾਵਤ ਆਲਰੇਡੀ ਹੋ ਚੁੱਕੀ ਹੈ ਔਰ ਉਹ ਲੀਡਰ ਅਲੱਗਾ ਨੇ, ਅਜੇ ਤੱਕ ਅਲੱਗਾ ਨੇ, ਔਰ ਉਹ ਲੀਡਰ ਹੁਣ ਤੱਕ ਵੀ ਕਹਿੰਦੇ ਨੇ ਕਿ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਇਹਨਾਂ ਨਾਲ। ਪਰ ਦੂਸਰੇ ਪਾਸੇ ਹੁਣ ਸੂਤਰਾਂ ਮੁਤਾਬਕ ਇਹ ਖਬਰਾਂ ਸਾਹਮਣੇ ਆ ਰਹੀਆਂ ਹੈ ਕਿ ਮੌਜੂਦਾ ਲੀਡਰਸ਼ਿਪ ਦੇ ਵਿੱਚ ਵੀ ਬਗਾਵਤ ਸ਼ੁਰੂ ਹੋ ਗਈ ਹੈ ਔਰ ਉਹਦੇ ਕੁਝ ਕਾਰਨ ਦੱਸੇ ਜਾ ਰਹੇ ਨੇ। ਜੋ ਗੱਲਾਂ, ਜੋ ਇਨਫੋਰਮੇਸ਼ਨ ਹੁਣ ਤੱਕ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਔਰ ਮੌਜੂਦਾ ਅਕਾਲੀ ਲੀਡਰਸ਼ਿਪ ਦੇ ਉੱਤੇ ਇਹ ਇਲਜ਼ਾਮ ਹੈ ਕਿ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਲਏ ਫੈਸਲੇ ਜਮਾ ਆਪੋਜ਼ਿਟ ਪ੍ਰਤੀਤ ਹੁੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚ ਕੁਝ ਮੇਜਰ ਪੁਆਇੰਟਸ, ਉਹਨਾਂ ਦੇ ਵਿੱਚੋਂ ਇੱਕ ਤੇ ਦੋ ਪੁਆਇੰਟਸ ਇਹੋ ਜਿਹੇ ਸੀ ਜਿਹੜੇ ਵੱਧ ਤੌਰ ਦੇ ਉੱਤੇ ਵਾਚੇ ਜਾ ਰਹੇ ਨੇ ਔਰ ਉਹਨਾਂ ਦੋ ਪੁਆਇੰਟਸ ਨੂੰ ਲੈ ਕੇ ਹੀ ਕਿਹਾ ਜਾ ਰਿਹਾ ਹੈ ਕਿ ਇਹ ਨਹੀਂ ਮੰਨੇ ਗਏ ਔਰ ਸਿੱਧੀ ਸਿੱਧੀ ਅਵਗਿਆ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਨਾਮੇ ਦੀ, ਪੰਜ ਸਿੰਘ ਸਾਹਿਬਾਨਾਂ ਦੇ ਹੁਕਮਨਾਮੇ ਦੀ ਅਵਗਿਆ ਦੱਸੀ ਜਾ ਰਹੀ ਹੈ। ਇੱਕ ਤਾਂ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਔਰ ਦੂਸਰਾ 7 ਮੈਂਬਰੀ ਕਮੇਟੀ ਦਾ ਗਠਨ। ਹੁਣ ਜੇ ਸਿਆਸੀ ਮਾਹਰਾਂ ਦੀ ਗੱਲ ਮੰਨੀਏ ਤਾਂ ਅਸਤੀਫਾ ਸੁਖਬੀਰ ਸਿੰਘ ਬਾਦਲ ਦਾ, ਉਹਦੀ ਕੋਈ ਹੋਂਦ ਨਹੀਂ ਰਹਿ ਜਾਂਦੀ, ਉਹਦੀ ਕੋਈ ਹਸਤੀ ਨਹੀਂ ਰਹਿ ਜਾਂਦੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਟੈਨਿਓਰ ਆਲਰੇਡੀ ਖਤਮ ਹੋ ਚੁੱਕਿਆ ਸੀ। ਲੰਘੇ ਸਾਲ ਦਸੰਬਰ ਮਹੀਨੇ ਦੀ 14 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਦਾ ਜਾਣਕਾਰੀ ਮੁਤਾਬਕ ਟੈਨਿਓਰ ਖਤਮ ਹੋ ਚੁੱਕਿਆ ਸੀ ਔਰ ਉਸ ਤੋਂ ਬਾਅਦ ਤਾਂ ਆਲਰੇਡੀ ਨਵੇਂ ਪ੍ਰਧਾਨ ਦੀ ਚੋਣ ਹੋਣੀ ਸੀ ਔਰ ਉਸੇ ਚੀਜ਼ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ ਜੇ ਹੁਣ ਆ ਕੇ, ਯਾਨੀ ਕਿ ਉਸ ਤਰੀਕ ਨੂੰ ਵੀ ਸਰਪਾਸ ਕਰਕੇ ਅਗਲੇ ਸਾਲ ਦੇ ਵਿੱਚ ਵੜ ਕੇ ਜੇ ਸੁਖਬੀਰ ਸਿੰਘ ਬਾਦਲ ਦਾ ਇਹ ਅਸਤੀਫਾ ਸਵੀਕਾਰ ਕੀਤਾ ਵੀ ਜਾਂਦਾ ਤਾਂ ਉਹਦਾ ਕੋਈ ਮਤਲਬ ਨਹੀਂ ਬਣ ਜਾਂਦਾ। ਔਰ ਦੂਸਰੇ ਪਾਸੇ 7 ਮੈਂਬਰੀ ਕਮੇਟੀ ਦਾ ਮਸਲਾ, ਉਹ ਵੀ ਉਸੇ ਤਰ੍ਹਾਂ, ਔਰ ਉਸ ਨੂੰ ਲੈ ਕੇ ਵੀ ਇਹ ਕਿਹਾ ਜਾ ਰਿਹਾ, ਇਹ ਇਲਜ਼ਾਮ ਲੱਗ ਰਿਹਾ ਕਿ ਸਿੱਧੀ ਸਿੱਧੀ ਅਵਗਿਆ ਹੋਈ ਹੈ ਕਿ 7 ਮੈਂਬਰੀ ਕਮੇਟੀ ਜਿਸ ਆਧਾਰ ਦੇ ਉੱਤੇ, ਜਿਸ ਤਰੀਕੇਕਾਰ ਦੇ ਨਾਲ ਸਿੰਘ ਸਾਹਿਬ ਨੇ ਬਣਾਉਣ ਨੂੰ ਕਹੀ ਸੀ, ਉਹ 7 ਮੈਂਬਰੀ ਕਮੇਟੀ ਉਸ ਤਰ੍ਹਾਂ ਨਹੀਂ ਬਣਾਈ ਗਈ ਔਰ ਉਸ ਦੀ ਥਾਂ ਦੇ ਉੱਤੇ ਆਪਣੇ ਪੱਧਰ ਦੀ ਹੀ ਇੱਕ ਕਮੇਟੀ ਬਣਾ ਕੇ ਤੇ ਡਿਊਟੀਆਂ ਵੰਡ ਲਈਆਂ ਗਈਆਂ ਨੇ। ਔਰ ਉਸੇ ਚੀਜ਼ ਨੂੰ ਲੈ ਕੇ ਹੁਣ ਇਹ ਕਿਹਾ ਜਾਣ ਲੱਗ ਗਿਆ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਅੰਦਰ ਹੀ ਬਗਾਵਤ ਸ਼ੁਰੂ ਹੋ ਗਈ ਹੈ। ਕੁਝ ਲੀਡਰਸ ਐਦਾਂ ਦੇ ਨੇ ਜਿਹੜੇ ਸਿੱਧੇ ਅਸਿੱਧੇ ਤੌਰ ਦੇ ਉੱਤੇ ਇਹ ਕਹਿ ਰਹੇ ਨੇ ਕਿ ਉਹ ਇਸ ਫੈਸਲੇ ਦੀ ਹਿੱਸੇਦਾਰੀ ਨਹੀਂ ਕਰਨਗੇ। ਸੂਤਰਾਂ ਹਵਾਲੇ ਇਹ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਕਿ ਕਈ ਐਦਾਂ ਦੇ ਲੀਡਰਸ ਨੇ ਜਿਹੜੇ ਵਾਰ-ਵਾਰ ਸੀਨੀਅਰ ਲੀਡਰਸ਼ਿਪ ਨੂੰ ਇਹ ਯਾਦ ਕਰਾ ਰਹੇ ਹੈ ਕਿ ਸਾਨੂੰ ਸਿੰਘ ਸਾਹਿਬ ਦੀ ਗੱਲ ਮੰਨਣੀ ਚਾਹੀਦੀ ਹੈ, ਸਿੰਘ ਸਾਹਿਬ ਸਿਰਮੌਰ ਨੇ, ਸ਼੍ਰੀ ਅਕਾਲ ਤਖਤ ਸਾਹਿਬ ਸਿਰਮੌਰ ਨੇ ਔਰ ਉੱਥੋਂ ਜਾਰੀ ਹੋਏ ਹੁਕਮਨਾਮੇ ਦੇ ਅਨੁਕੂਲ ਹੀ ਫੈਸਲਾ ਵਰਕਿੰਗ ਕਮੇਟੀ ਨੂੰ ਲੈਣਾ ਚਾਹੀਦਾ ਆ। ਇਹ ਸੂਤਰਾਂ ਹਵਾਲੇ ਕਿਹਾ ਜਾ ਰਿਹਾ ਹੈ ਕਿ ਕੁਝ ਲੀਡਰ ਇਦਾਂ ਦੇ ਅਕਾਲੀ ਦਲ ਦੇ ਨੇ ਜਿਹੜੇ ਲੀਡਰਸ਼ਿਪ ਦੇ ਨਾਲ ਗੱਲੀਂ ਬਾਤੀਂ ਟਕਰਾਅ ਕਰਦੇ ਵੀ ਦੱਸੇ ਗਏ ਨੇ। ਇਹ ਵੀ ਕਿਹਾ ਗਿਆ ਕਿ ਕਈ ਲੀਡਰ ਹੋ ਸਕਦਾ ਹੈ ਕਿ ਆਉਂਦੇ ਸਮੇਂ ਵਿੱਚ ਪ੍ਰਤੱਖ ਸਾਹਮਣੇ ਵੀ ਆ ਜਾਣ ਜਾਂ ਮੀਡੀਆ ਅੱਗੇ ਵੀ ਆ ਜਾਣ, ਪਰ ਅਜੇ ਤੱਕ ਕਿਹਾ ਜਾ ਰਿਹਾ ਕਿ ਲੁਕਵੇਂ ਤਰੀਕੇ ਦੇ ਨਾਲ ਅੰਦਰ ਖਾਤੇ ਗੱਲਾਂ ਚੱਲਦੀਆਂ ਪਈਆਂ ਨੇ, ਡਿਸਕਸ਼ਨਸ ਚੱਲਦੀਆਂ ਪਈਆਂ ਨੇ। ਕਈ ਲੀਡਰ ਜਿਹੜੇ ਕਥਿਤ ਤੌਰ ਤੇ ਬਾਗੀ ਹੋਏ ਦੱਸੇ ਜਾ ਰਹੇ ਨੇ, ਉਹ ਲੀਡਰ ਸੀਨੀਅਰ ਲੀਡਰਸ਼ਿਪ ਨੂੰ ਯਾਦ ਕਰਾ ਰਹੇ ਨੇ ਕਿ ਸਾਨੂੰ ਸਿੰਘ ਸਾਹਿਬ ਦੇ ਹੁਕਮਨਾਮੇ ਦੇ ਅਨੁਕੂਲ ਗੱਲ ਕਰਨੀ ਚਾਹੀਦੀ ਹੈ। ਔਰ ਕਈ ਮੀਡੀਆ ਰਿਪੋਰਟਸ ਵਿੱਚ ਕੁਝ ਨਾਮ ਵੀ ਦਿੱਤੇ ਗਏ ਨੇ, ਸੋਸ਼ਲ ਮੀਡੀਆ ਦੇ ਉੱਤੇ ਕਈ ਵੀਡੀਓਜ਼ ਜਾਰੀ ਕੀਤੀਆਂ ਗਈਆਂ ਨੇ, ਮੀਡੀਆ ਰਿਪੋਰਟਸ ਦੱਸੀਆਂ ਗਈਆਂ ਨੇ ਔਰ ਉਹਨਾਂ ਦੇ ਵਿੱਚ ਕੁਝ ਨਾਮ ਦਿੱਤੇ ਗਏ ਨੇ ਔਰ ਉਹਨਾਂ ਨਾਮਾਂ ਦੇ ਵਿੱਚੋਂ ਇੱਕ ਨਾਮ ਇਕਬਾਲ ਸਿੰਘ ਝੂੰਦਾ ਦਾ ਦੱਸਿਆ ਜਾ ਰਿਹਾ। ਹਾਲਾਂਕਿ ਅਸੀਂ ਇਸ ਗੱਲ ਦੀ ਬਿਲਕੁਲ ਪੁਸ਼ਟੀ ਨਹੀਂ ਕਰਦੇ, ਪਰ ਤਾਂ ਵੀ ਕੁਝ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਇਕਬਾਲ ਸਿੰਘ ਝੂੰਦਾ ਦਾ ਨਾਮ ਸਾਹਮਣੇ ਲਿਆਂਦਾ ਜਾ ਰਿਹਾ। ਕਈ ਮੀਡੀਆ ਰਿਪੋਰਟਸ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਇਕਬਾਲ ਸਿੰਘ ਝੂੰਦਾ ਦਾ ਔਰ ਇਹ ਤਰਕ ਦੇ ਕੇ ਇਕਬਾਲ ਸਿੰਘ ਝੂੰਦਾ ਦਾ ਨਾਮ ਜ਼ਿਕਰ ਕੀਤਾ ਜਾ ਰਿਹਾ ਕਿ ਇਕਬਾਲ ਸਿੰਘ ਝੂੰਦਾ ਉਸ ਕਮੇਟੀ ਦੇ ਪ੍ਰਧਾਨ ਸਨ ਜਿਹੜੀ ਝੂੰਦਾ ਕਮੇਟੀ ਇਹ ਦਾਅਵਾ ਕਰ ਚੁੱਕੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਇਆ ਜਾਣਾ ਚਾਹੀਦਾ ਆ ਔਰ ਇਕਬਾਲ ਸਿੰਘ ਝੂੰਦਾ ਦਾ ਨਾਮ ਇਸ ਵਿੱਚ ਸਾਹਮਣੇ ਆਇਆ। ਉੱਥੇ ਹੀ ਦੂਜੇ ਪਾਸੇ ਗਾਹੇ ਬਗਾਹੇ ਸੂਤਰਾਂ ਹਵਾਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਨਾਮ ਵੀ ਸਾਹਮਣੇ ਆ ਰਿਹਾ। ਹਾਲਾਂਕਿ ਇੱਥੇ ਆ ਕੇ ਪੁਸ਼ਟੀ ਕਰਨਾ ਬਿਲਕੁਲ ਵੀ ਵਾਜਬ ਨਹੀਂ ਹੋਵੇਗਾ, ਇਸ ਵਾਸਤੇ ਸੂਤਰਾਂ ਹਵਾਲੇ ਜੋ ਮੀਡੀਆ ਰਿਪੋਰਟਸ ਦੇ ਵਿੱਚ ਕਿਹਾ ਜਾ ਰਿਹਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਔਰ ਇਹ ਕਿਹਾ ਜਾ ਰਿਹਾ ਕਿ ਧਾਮੀ ਸਾਹਿਬ ਵੀ, ਯਾਨੀ ਕਿ ਪ੍ਰਧਾਨ ਸਾਹਿਬ ਵੀ ਇਹੀ ਤਰਕ ਰੱਖ ਰਹੇ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਕੂਲ ਗੱਲ ਕਰਨੀ ਚਾਹੀਦੀ ਹੈ। ਹੁਣ ਇਹ ਵੀ ਤਰਕ ਕਿਤੇ ਨਾ ਕਿਤੇ ਜੋੜਿਆ ਜਾ ਰਿਹਾ ਕਿ ਜਦੋਂ ਵਰਕਿੰਗ ਕਮੇਟੀ ਦਾ ਫੈਸਲਾ ਹੋਣਾ ਸੀ ਜਾਂ ਫਿਰ ਵੱਡੇ ਫੈਸਲੇ ਅਕਾਲੀ ਦਲ ਨੇ ਲੈਣੇ ਸੀ, ਉਸ ਵੇਲੇ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸੀਗੇ ਤਾਂ ਪਟਿਆਲੇ, ਪਰ ਉਹ ਚੰਡੀਗੜ੍ਹ ਨਹੀਂ ਗਏ, ਯਾਨੀ ਕਿ ਉਹ ਮੀਟਿੰਗਸ, ਉਹ ਫੈਸਲੇ ਧਾਮੀ ਸਾਹਿਬ ਤੋਂ ਬਗੈਰ ਕੀਤੇ ਗਏ। ਔਰ ਦੂਸਰੇ ਪਾਸੇ ਹੁਣ ਚਰਚਾਵਾਂ ਇਹ ਨੇ ਕਿ ਸ਼ਾਇਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਨਾਰਾਜ਼ ਹੋਣ ਲੀਡਰਸ਼ਿਪ ਦੇ ਨਾਲ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਹਾਲਾਂਕਿ ਇਹ ਕਨਵੈਨਸ਼ਨ ਜਿਹੜੀ ਵਰਕਿੰਗ ਕਮੇਟੀ ਦੀ ਸੀ ਇਹ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋਈ ਸੀ ਲਿਖਤੀ ਤੌਰ ਦੇ ਉੱਤੇ, ਪਰ ਜਦੋਂ ਫੈਸਲੇ ਸੁਣਾਉਣ ਦੀ ਘੜੀ ਆਈ ਤੇ ਬਲਵਿੰਦਰ ਸਿੰਘ ਭੂੰਦੜ ਨੇ ਕੁਝ ਨਹੀਂ ਕਿਹਾ। ਇੱਥੋਂ ਤੱਕ ਖਬਰਾਂ ਨੇ ਕਿ ਉਹ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਜਾ ਚੁੱਕੇ ਸੀ ਉੱਥੋਂ ਔਰ ਨਾਲੋਂ ਨਾਲ ਬਲਵਿੰਦਰ ਸਿੰਘ ਭੂੰਦੜ ਦੀ ਥਾਂ ਦੇ ਉੱਤੇ ਮੀਡੀਆ ਨੂੰ ਸੰਬੋਧਨ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀਤਾ ਸੀ। ਯਾਨੀ ਕਿ ਹੁਣ ਬਹੁਤ ਸਾਰੇ ਲੀਡਰਾਂ ਦੇ ਨਾਮ ਨਿਕਲ ਕੇ ਸਾਹਮਣੇ ਆਉਂਦੇ ਪ੍ਰਤੀਤ ਹੋ ਰਹੇ ਨੇ, ਪਰ ਅਸਲ ਗੱਲ ਕੀ ਹੈ ਇਹ ਉਦੋਂ ਪ੍ਰਤੀਤ ਹੋਵੇਗਾ ਜਦੋਂ ਇਹ ਲੀਡਰ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਬਿਆਨ ਰੱਖਣਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।